ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 743 ਤੋਂ ਲੈ ਕੇ 745 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਗੁਰ ਪੂਰੇ ਜਬ ਭਏ ਦਿਆਲ, ਦੁਖ ਬਿਨਸੇ ਪੂਰਨ ਪਈ ਘਾਲ। ਪੇਖ ਪੇਖ ਜੀਵਾਂ ਦਰਸ ਤੁਮਾਰਾ, ਚਰਨ ਕਮਲ ਜਾਈ ਬਲਿਹਾਰਾ। ਤੁਝ ਬਿਨ ਠਾਕੁਰ ਕਵਨ ਹਮਾਰਾ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਜਦੋਂ ਕਹਿੰਦੇ ਪੂਰੇ ਗੁਰ, ਗੁਰ ਪੂਰੇ ਜਬ ਭਏ ਦਿਆਲ, ਪੂਰੇ ਗੁਰੂ ਜਦੋਂ ਸਾਡੇ ਤੇ ਦਿਆਲ ਹੋ ਜਾਂਦੇ ਨੇ ਤਾਂ ਸਾਨੂੰ ਨਾਮ ਦੀ ਦਾਤ ਮਿਲਦੀ ਆ। ਫਿਰ ਉਹ ਨਾਮ ਦੀ ਦਾਤ ਜਦੋਂ ਮਿਲਦੀ ਆ, ਨਾਮ ਦੀ ਕਮਾਈ ਹੁੰਦੀ ਆ, ਤਾਂ ਉਹ ਜਿਹੜੀ ਘਾਲ ਆ ਸਫਲ ਹੋ ਜਾਂਦੀ ਆ, ਤਾਂ ਜੀਵ ਦੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਦਰਸ਼ਨ ਦੇਖ ਦੇਖ ਕੇ ਮੈਨੂੰ ਆਤਮਿਕ ਜੀਵਨ ਮਿਲਦਾ ਹੈ। ਮੈਂ ਤੇਰੇ ਚਰਨਾਂ ਕਮਲਾਂ ਤੋਂ ਬਲਿਹਾਰੇ ਜਾਂਦਾ ਹਾਂ। ਪਰਮੇਸ਼ਰ ਜੀ, ਤੇਰੇ ਤੋਂ ਬਿਨਾਂ ਸਾਡਾ ਕੋਈ ਹੋਰ ਆਸਰਾ ਨਹੀਂ ਹੈ ਜੀਵਾਂ ਦਾ। ਸਾਧ ਸੰਗਤ ਸਿਉ ਪ੍ਰੀਤ ਬਣ ਆਈ, ਪੂਰਬ ਕਰਮ ਲਿਖਤ ਤੁਰ ਪਾਈ। ਜਿਸ ਜੀਵ ਦੀ ਕਹਿੰਦੇ ਸਾਧ ਸੰਗਤ ਦੇ ਨਾਲ ਪ੍ਰੇਮ ਦੀ ਪ੍ਰੀਤ ਬਣ ਜਾਂਦੀ ਆ, ਸਾਧ ਸੰਗਤ ਦੇ ਵਿੱਚ ਜਾ ਕੇ ਪਰਮੇਸ਼ਰ ਦਾ ਨਾਮ ਜਪਣਾ ਚਾਹੁੰਦਾ, ਉਹ ਕਹਿੰਦੇ ਉਹਦੇ ਪੂਰਬਲੇ ਕਰਮਾਂ ਦੇ ਅਨੁਸਾਰ ਉਹਦੇ ਭਾਗਾਂ 'ਚ ਲਿਖਿਆ ਹੁੰਦਾ, ਤਾਂ ਕਰਕੇ ਉਹਦੀ ਪ੍ਰੀਤ ਸਾਧ ਸੰਗਤ ਦੇ ਨਾਲ ਬਣਦੀ ਹੈ। ਜਪ ਹਰ ਹਰ ਨਾਮ ਅਚਰਜ ਪ੍ਰਤਾਪ, ਜਾਲ ਨ ਸਾਕੈ ਤੀਨੇ ਤਾਪ। ਕਹਿੰਦੇ ਪਰਮੇਸ਼ਰ ਦਾ ਨਾਮ ਸਦਾ ਹੀ ਜਪ। ਪਰਮੇਸ਼ਰ ਦਾ ਨਾਮ ਜਪਿਆਂ ਇੱਕ ਕਹਿੰਦੇ ਅਚਰਜ ਤਰ੍ਹਾਂ ਦਾ ਆਤਮਿਕ ਤੇਜ ਤੈਨੂੰ ਪ੍ਰਾਪਤ ਹੋਏਗਾ, ਜਿਹਨੂੰ ਕਹਿੰਦੇ ਤਿੰਨੇ ਤਰ੍ਹਾਂ ਦੇ ਤਾਪ, ਆਦ ਬਿਆਦ ਜੁਗਾਦ, ਕਹਿੰਦੇ ਇਹ ਆਦ ਬਿਆਦ ਉਪਾਦ, ਤਿੰਨ ਤਰ੍ਹਾਂ ਦੇ ਰੋਗ ਨੇ, ਆਦ ਬਿਆਦ ਉਪਾਦ। ਕਹਿੰਦੇ ਇਹ ਕਹਿੰਦੇ ਫਿਰ ਤੈਨੂੰ ਇਹ ਤਿੰਨੇ ਹੀ ਕਹਿੰਦੇ ਵਿਕਾਰਾਂ ਵਿੱਚ ਨਹੀਂ ਪਾ ਸਕਣਗੇ। ਤਿੰਨੇ ਤਰ੍ਹਾਂ ਦੇ ਤਾਪ ਤੇਰੇ ਉਤਰ ਜਾਣਗੇ ਜਦੋਂ ਪਰਮੇਸ਼ਰ ਦਾ ਨਾਮ ਜਪਿਆ।
ਨਿਮਖ ਨ ਬਿਸਰੈ ਹਰ ਚਰਨ ਤੁਮਾਰੇ, ਨਾਨਕ ਮੰਗੈ ਦਾਨ ਪਿਆਰੇ। ਕਹਿੰਦੇ ਹੇ ਪਰਮੇਸ਼ਰ ਜੀ, ਨਾਨਕ ਤੁਹਾਡੇ ਦਰ ਤੋਂ ਇਹ ਦਾਨ ਮੰਗਦਾ ਕਿ ਮੈਨੂੰ ਤੁਹਾਡਾ ਨਾਮ ਇੱਕ ਅੱਖ ਝਮਕਣ ਦੇ ਸਮੇਂ ਲਈ ਵੀ ਨਾ ਵਿਸਰੇ, ਮੇਰੇ ਚੇਤੇ ਵਿੱਚ ਤੁਹਾਡੀ ਯਾਦ ਸਦਾ ਹੀ ਵਸੀ ਰਹੇ। ਸੂਹੀ ਮਹੱਲਾ ਪੰਜਵਾਂ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸੁਣ ਬੇਨਤੀ ਪ੍ਰਭ ਦੀਨ ਦਿਆਲਾ, ਸਾਧ ਗਾਵੈ ਗੁਣ ਸਦਾ ਰਵਾਲਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਸਾਡੇ ਲਈ ਇਸ ਤਰ੍ਹਾਂ ਦੀ ਵਿਧੀ ਬਣਾਓ ਕਿ ਸਾਡੀ ਰਸਨਾ ਹਮੇਸ਼ਾ ਹੀ ਤੁਹਾਡਾ ਨਾਮ ਜਪਦੀ ਰਹੇ। ਕਹਿੰਦੇ ਹੇ ਦੀਨਾ ਤੇ ਦਿਆਲ ਪਰਮੇਸ਼ਰ ਜੀ, ਸਾਡੀ ਇਹ ਬੇਨਤੀ ਸੁਣੋ ਕਿ ਅਸੀਂ ਸਦਾ ਹੀ ਸਾਧ ਸੰਗਤ ਦੇ ਵਿੱਚ ਤੇਰੇ ਗੁਣ ਗਾ ਕੇ ਰੰਗ ਮਾਣੀਏ। ਪ੍ਰੇਮ ਸਾਨੂੰ ਤੇਰੇ ਗੁਣਾਂ ਦੇ ਨਾਲ ਹੋ ਜਾਵੇ, ਤੇਰੀ ਸਿਫਤ ਸਲਾਹ ਦੇ ਨਾਲ ਹੋ ਜਾਵੇ। ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜਿਸ ਕਿਰਪਾ ਕਰੈ ਬਸੇ ਤਿਸ ਨੇਰਾ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੀ ਜ਼ਿੰਦਗੀ ਦਾ ਮਨੋਰਥ ਤੇਰਾ ਨਾਮ ਜਪਣਾ ਹੈ, ਤੇਰਾ ਨਾਮ ਜਪਣਾ ਹੀ ਸਾਡੀ ਜ਼ਿੰਦਗੀ ਹੈ। ਕਹਿੰਦੇ ਜਿਸ ਤੇ ਕਿਰਪਾ ਕਰਦਾ ਹੈ ਉਹਨੂੰ ਮਹਿਸੂਸ ਹੁੰਦਾ ਕਿ ਮੇਰੇ ਅੰਗ ਸੰਗ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜਨ ਕੀ ਭੂਖ ਤੇਰਾ ਨਾਮ ਆਹਾਰ, ਤੂੰ ਦਾਤਾ ਪ੍ਰਭ ਦੇਵਨ ਹਾਰ। ਕਹਿੰਦੇ ਜਿਹੜੇ ਤੇਰੇ ਸੇਵਕ ਨੇ ਉਹਨਾਂ ਦੀ ਆਤਮਿਕ ਖੁਰਾਕ ਤੇਰਾ ਨਾਮ ਹੈ ਤੇ ਤੂੰ ਦਾਤਾ ਹੈ ਉਹਨਾਂ ਨੂੰ ਦੇਣ ਵਾਲਾ। RAM ਰਮਤ ਸੰਤਨ ਸੁਖ ਮਾਨਾ, ਨਾਨਕ ਦੇਵਨ ਹਾਰ ਸੁਜਾਨਾ। ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਜੋ ਸਾਰੀਆਂ ਦਾਤਾਂ ਦਿੰਦਾ ਹੈ ਬੜਾ ਸਿਆਣਾ ਹੈ, ਅੰਦਰ ਦੀਆਂ ਜਾਣਨ ਵਾਲਾ ਹੈ। ਕਹਿੰਦੇ ਤੇਰੇ ਸੰਤ ਜਨ ਤੇਰਾ ਨਾਮ ਜਪ ਜਪ ਕੇ ਸਦਾ ਸੁਖਮਈ ਜੀਵਨ ਬਤੀਤ ਕਰਦੇ ਨੇ। ਸੂਹੀ ਮਹੱਲਾ ਪੰਜਵਾਂ। ਬਹਿਤੀ ਜਾਤ ਕਦੇ ਦ੍ਰਿਸ਼ਟ ਨ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸਰਣੀ। ਰਹਾਉ।
ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਹੇ ਜੀਵ, ਤੇਰੀ ਉਮਰ ਬੀਤਦੀ ਜਾਂਦੀ ਆ, ਪਰ ਤੂੰ ਇਸ ਪਾਸੇ ਕਦੇ ਧਿਆਨ ਹੀ ਨਹੀਂ ਧਾਰਿਆ। ਤੂੰ ਕਹਿੰਦੇ ਮਾਇਆ ਦੇ ਜਿਹੜੇ ਇਹ ਹੈਗੇ ਨੇ ਨਾ ਪਦਾਰਥ ਨਾਸ਼ਵੰਤ ਨੇ, ਇਹਨਾਂ ਦੇ ਪਿਆਰ ਵਿੱਚ ਕਹਿੰਦੇ ਤੂੰ ਖੁੱਭਿਆ ਰਹਿਣਾ, ਕਦੇ ਇਸ ਪਾਸੇ ਧਿਆਨ ਨਹੀਂ ਮਾਰਿਆ ਕਿ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਤੇ ਉਮਰ ਬੀਤਦੀ ਜਾਂਦੀ ਆ। ਕਹਿੰਦੇ ਉਸ ਪਰਮੇਸ਼ਰ ਦਾ ਨਾਮ ਦਿਨ ਰਾਤ ਜਪੀਏ ਅਸੀਂ। ਉਸ ਪਰਮੇਸ਼ਰ ਦੀ ਸ਼ਰਨ ਵਿੱਚ ਗਿਆ ਹੀ ਇਸ ਜਿਹੜਾ ਮਨੁੱਖਾ ਜਨਮ ਆ ਇਹਨੂੰ ਸਫਲ ਕਰ ਸਕਦੇ ਹਾਂ। ਉਹਦੀ ਸ਼ਰਨ ਵਿੱਚ ਗਿਆ, ਉਹਦਾ ਨਾਮ ਜਪਿਆ ਹੀ ਜੀਵਨ ਮਨੋਰਥ ਹੈ ਤੇ ਇਹਨੇ ਹੀ ਜੀਵਨ ਨੂੰ ਸਫਲ ਕਰਨਾ ਹੈ। ਹਾਂਜੀ ਸੰਗਤ ਜੀ, ਆਪਾਂ ਕਈ ਦਫਾ ਅੱਗੇ ਵੀ ਗੱਲ ਕਰਦੇ ਹੁੰਦੇ ਹਾਂ ਕਿ ਜਦੋਂ ਆਪਾਂ ਇਹ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਦਾਸੀ ਆਪਣੇ ਕੋਲੋਂ ਕੋਈ ਵਿਚਾਰ ਵਿੱਚ ਨਹੀਂ ਪਾ ਰਹੀ, ਇਹ ਸਿਰਫ ਤੇ ਸਿਰਫ ਨਿਰੋਲ ਆਪਾਂ Guru Granth Sahib ji ਦੀ ਬਾਣੀ ਦੇ ਅਰਥ ਕਰ ਰਹੇ ਹਾਂ। ਜਿਸ ਤਰ੍ਹਾਂ ਜਿਸ ਤਰ੍ਹਾਂ ਬਾਣੀ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਉਸ ਤਰ੍ਹਾਂ ਆਪਾਂ ਅਰਥ ਕਰਦੇ ਜਾ ਰਹੇ ਹਾਂ। ਆਪਣੇ ਵੱਲੋਂ ਕੁਛ ਨਹੀਂ ਵਿੱਚ ਹੋਰ ਪਾਇਆ ਜਾਂਦਾ, ਨਾ ਆਪਾਂ ਕੋਈ ਹੋਰ ਇੱਧਰੋਂ ਉੱਧਰੋਂ ਹੋਰ ਕੁਛ ਵੀ ਆਪਾਂ ਹੋਰ ਨਹੀਂ ਇਹਦੇ ਵਿੱਚ ਪਾ ਰਹੇ, ਨਿਰੋਲ ਬਾਣੀ ਦੀ ਵਿਚਾਰ ਕਰਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਕਰਤ ਵਿਕਾਰ ਦੋਊ ਕਰ ਚਾਰਤ, RAM ਰਤਨ ਰਿਦ ਦਿਲ ਨਹੀਂ ਧਾਰਤ। ਕਰਤ ਵਿਕਾਰ ਦੋਊ ਕਰ ਚਾਰਤ, RAM ਰਤਨ ਰਿਦ ਦਿਲ ਨਹੀਂ ਧਾਰਤ। ਕਹਿੰਦੇ ਤੂੰ ਮਾੜੇ ਚੰਗੇ ਦੀ ਵਿਚਾਰ ਕਰਨ ਤੋਂ ਬਿਨਾਂ ਵਿਕਾਰਾਂ ਦੇ ਵਿੱਚ ਖੁੱਭਿਆ ਹੈ, ਵਿਕਾਰ ਕਰ ਰਿਹਾ ਹੈ, ਕੋਈ ਵਿਚਾਰ ਨਹੀਂ ਕਰ ਰਿਹਾ ਕਿ ਵੀ ਮਾੜਾ ਕਰ ਰਿਹਾ ਕਿ ਚੰਗਾ, ਬਸ ਵਿਕਾਰਾਂ ਵਿੱਚ ਖੁੱਭਿਆ ਹੋਇਆ ਹੈ। ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਤੂੰ ਰਤਾ ਜਿੰਨਾ ਵੀ ਜੋ ਲਾਲ ਜਵਾਹਰ ਹੈ ਆਪਣੇ ਹਿਰਦੇ ਵਿੱਚ ਨਹੀਂ ਵਸਾਇਆ। ਭਰਨ ਪੋਖਣ ਸੰਗ ਔਦ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਕਹਿੰਦੇ ਤੂੰ ਸਾਰਾ ਸਮਾਂ ਆਪਣੇ ਸਰੀਰ ਦੇ ਪਾਲਣ ਪੋਸ਼ਣ ਵਿੱਚ ਲਾ ਰਿਹਾ ਹੈ। ਉਹ ਪਰਮੇਸ਼ਰ ਜੋ ਜਗਤ ਦਾ ਦਾਤਾ ਹੈ, ਜਗਤ ਨੂੰ ਦਾਤਾਂ ਦੇਣ ਵਾਲਾ ਹੈ, ਉਹਦੇ ਬਾਰੇ ਤੂੰ ਕਦੇ ਵਿਚਾਰ ਨਹੀਂ ਕੀਤੀ, ਉਹਦੇ ਬਾਰੇ ਕਦੇ ਤੂੰ ਜਾਣਿਆ ਨਹੀਂ ਹੈ। ਸਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਸੀਂ ਸਭ ਕੁਝ ਕਰਨ ਦੇ ਸਮਰੱਥ ਹੋ, ਸਾਡੀ ਪਹੁੰਚ ਤੋਂ ਬਾਹਰ ਹੋ, ਤੁਹਾਡੀ ਸ਼ਰਨ ਆਏ ਹਾਂ। ਹੇ ਅੰਤਰਜਾਮੀ ਪਰਮੇਸ਼ਰ ਜੀ, ਤੁਸੀਂ ਸਾਨੂੰ ਇਸ ਸੰਸਾਰ ਸਾਗਰ ਤੋਂ ਤਾਰ ਲਵੋ।
ਸੂਹੀ ਮਹੱਲਾ ਪੰਜਵਾਂ। ਸਾਧ ਸੰਗ ਤਰੈ ਭੈ ਸਾਗਰ, ਹਰ ਹਰ ਨਾਮ ਸਿਮਰ ਰਤਨਾਗਰ। ਸਿਮਰ ਸਿਮਰ ਜੀਵਾ ਨਾਰਾਇਣ, ਦੂਖ ਰੋਗ ਸੋਗ ਸਭ ਬਿਨਸੇ, ਗੁਰ ਪੂਰੇ ਮਿਲ ਪਾਪ ਤਜਾਇਣ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜੇ ਤੂੰ ਗੁਰੂ ਦੀ ਸੰਗਤ ਵਿੱਚ ਜਾਏ, ਪਰਮੇਸ਼ਰ ਦਾ ਨਾਮ ਜਪੇ, ਤਾਂ ਜਿਹੜਾ ਇਹ ਡਰਾਉਣਾ ਸਾਗਰ ਹੈ ਸੰਸਾਰ, ਇਹਨੂੰ ਤੂੰ ਤਰ ਜਾਏਗਾ। ਉਹ ਪਰਮੇਸ਼ਰ ਜਿਹਦਾ ਨਾਮ ਰਤਨਾਂ ਦੀ ਖਾਣ ਹੈ, ਉਹਦਾ ਪਰਮੇਸ਼ਰ ਦਾ ਨਾਮ ਜਪਿਆ ਕਰ ਸਦਾ ਹੀ। ਪਰਮੇਸ਼ਰ ਦਾ ਨਾਮ ਜਪਿਆ ਆਤਮਿਕ ਜੀਵਨ ਮਿਲਦਾ ਹੈ। ਜਦੋਂ ਗੁਰੂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ, ਸਾਰੇ ਦੁੱਖ, ਰੋਗ, ਸੋਗ ਸਭ ਖਤਮ ਹੋ ਜਾਂਦੇ ਨੇ ਤੇ ਤੇਰੇ ਪਾਪਾਂ ਦਾ ਵੀ ਨਾਸ਼ ਹੋ ਜਾਂਦਾ ਹੈ। ਜੀਵਨ ਪਦਵੀ ਹਰ ਕਾ ਨਾਉ, ਮਨ ਤਨ ਨਿਰਮਲ ਸਾਚ ਸੁਆਓ। ਜਿਹੜੇ ਕਹਿੰਦੇ ਪਰਮੇਸ਼ਰ ਦਾ ਨਾਮ ਹੈ, ਉਹ ਜੀਵਨ ਦੀ ਸਭ ਤੋਂ ਉੱਚੀ ਪਦਵੀ ਤੇ ਪਹੁੰਚਾਉਣ ਵਾਲਾ ਹੈ। ਪਰਮੇਸ਼ਰ ਦਾ ਨਾਮ ਮਨ ਨੂੰ ਤੇ ਹਿਰਦੇ ਨੂੰ ਨਿਰਮਲ ਕਰ ਦਿੰਦਾ ਹੈ, ਤੇਰੇ ਜੀਵਨ ਦਾ ਮਨੋਰਥ ਆ ਉਹਨੂੰ ਪੂਰਾ ਕਰ ਦਿੰਦਾ ਹੈ, ਇਸ ਮਨੁੱਖਾ ਜੀਵਨ ਨੂੰ ਸਫਲ ਕਰ ਦਿੰਦਾ ਹੈ। ਆਠ ਪਹਿਰ ਪਾਰ ਬ੍ਰਹਮ ਧਿਆਈਐ, ਪੂਰਬ ਲਿਖਤ ਹੋਏ ਤਾਂ ਪਾਈਐ। ਕਹਿੰਦੇ ਅੱਠੇ ਪਹਿਰ ਹੀ ਉਸ ਪਰਮੇਸ਼ਰ ਦਾ ਨਾਮ ਧਿਆਈਏ। ਜੇ ਕਹਿੰਦੇ ਸਾਡੇ ਪੂਰਬਲੇ ਕਰਮ ਚੰਗੇ ਨੇ, ਸਾਡੇ ਭਾਗਾਂ 'ਚ ਲਿਖਿਆ ਹੋਇਆ ਹੈ, ਤਾਂ ਹੀ ਇਹ ਨਾਮ ਦੀ ਦਾਤ ਮਿਲਦੀ ਹੈ ਤੇ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਸਰਣ ਪਏ ਜਪ ਦੀਨ ਦਿਆਲਾ, ਨਾਨਕ ਜਾਚੈ ਸੰਤ ਰਵਾਲਾ। ਸਰਣ ਪਏ ਜਪ ਦੀਨ ਦਿਆਲਾ, ਨਾਨਕ ਜਾਚੈ ਸੰਤ ਰਵਾਲਾ। ਕਹਿੰਦੇ ਉਸ ਦੀਨਾਂ ਦੇ ਦਿਆਲ ਪਰਮੇਸ਼ਰ ਦੀ ਸ਼ਰਨ ਵਿੱਚ ਰਹੀਏ ਤੇ ਉਸ ਪਰਮੇਸ਼ਰ ਦਾ ਨਾਮ ਜਪੀਏ। ਨਾਨਕ ਜੀ ਕਹਿੰਦੇ ਅਸੀਂ ਸਦਾ ਹੀ ਤੇਰੇ ਗੁਰੂ ਜਨਾਂ ਦੀ ਚਰਨ ਧੂੜ ਲੋਚਦੇ ਹਾਂ, ਕਿਉਂਕਿ ਉਹਨਾਂ ਦੀ ਸੰਗਤ ਦੇ ਵਿੱਚ ਹੀ ਤੇਰਾ ਨਾਮ ਜਪਿਆ ਜਾ ਸਕਦਾ, ਨਾਮ ਦੀ ਦਾਤ ਗੁਰੂ ਕੋਲੋਂ ਹੀ ਮਿਲਦੀ ਆ। ਸੂਹੀ ਮਹੱਲਾ ਪੰਜਵਾਂ। ਘਰ ਕਾ ਕਾਜ ਨ ਜਾਣੀ ਰੂੜਾ, ਝੂਠੈ ਧੰਦੈ ਰਚਿਓ ਮੂੜਾ। ਜਿਤ ਤੂੰ ਲਾਵੈ ਤਿਤ ਤਿਤ ਲਗਨਾ, ਜਾ ਤੂੰ ਦੇਹ ਤੇਰਾ ਨਾਉ ਜਪਨਾ। ਰਹਾਉ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਹੇ ਜੀਵ, ਤੇਰੇ ਲਈ ਕਿਹੜਾ ਕੰਮ ਜ਼ਰੂਰੀ ਹੈ, ਜੋ ਤੇਰੇ ਹਿਰਦੇ ਘਰ ਲਈ ਜ਼ਰੂਰੀ ਹੈ, ਉਹ ਤੇ ਤੂੰ ਨਹੀਂ ਜਾਣਦਾ। ਉਹਨੂੰ ਛੱਡ ਕੇ ਤੂੰ ਸੰਸਾਰ ਦੇ ਝੂਠੇ ਧੰਦਿਆਂ ਦੇ ਵਿੱਚ ਰਚਿਆ ਹੋਇਆ। ਫਿਰ ਕਹਿੰਦੇ, ਹੇ ਪਰਮੇਸ਼ਰ ਜੀ, ਜੀਵ ਦੇ ਵੀ ਕੀ ਵਸ, ਜਿੱਧਰ ਜਿੱਧਰ ਤੂੰ ਜੀਵ ਨੂੰ ਲਾਇਆ, ਜੀਵ ਉੱਧਰ ਹੀ ਲੱਗੇ ਨੇ। ਜਿਸ ਨੂੰ ਤੂੰ ਆਪਣੇ ਨਾਮ ਦੀ ਦਾਤ ਦਿੰਦਾ ਹੈ, ਉਹੀ ਤੇਰਾ ਨਾਮ ਜਪਦੇ ਨੇ। ਹਰ ਕੇ ਦਾਸ ਹਰ ਸੇਤੀ ਰਾਤੇ, RAM ਰਸਾਇਣ ਅਨਦਿਨ ਮਾਤੇ। ਕਹਿੰਦੇ ਜੋ ਪਰਮੇਸ਼ਰ ਦੇ ਸੇਵਕ ਨੇ, ਉਹ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ। ਉਹ ਕਹਿੰਦੇ ਹਰ ਵਕਤ RAM ਰਸਾਇਣ, ਜੇ ਪਰਮੇਸ਼ਰ ਦਾ ਨਾਮ ਜੋ ਸਰਬ ਸ੍ਰੇਸ਼ਟ ਰਸ ਹੈ, ਨਾਮ ਰਸ, ਉਹਦੇ ਵਿੱਚ ਹਰ ਵਕਤ ਮਸਤ ਰਹਿੰਦੇ ਨੇ। ਬਾਹਾ ਪਕਰ ਪ੍ਰਭ ਆਪੇ ਕਾਢੇ, ਜਨਮ ਜਨਮ ਕੇ ਟੂਟੇ ਗਾਡੇ। ਕਹਿੰਦੇ ਜਿਸ ਜੀਵ ਨੂੰ ਪਰਮੇਸ਼ਰ ਨੇ ਆਪ ਬਾਂਹ ਫੜ ਕੇ ਸੰਸਾਰ ਸਾਗਰ ਦੇ ਜੰਜਾਲ ਚੋਂ ਕੱਢ ਲਿਆ, ਉਹਨੂੰ ਜਨਮਾਂ ਜਨਮਾਂ ਦੇ ਨੂੰ ਵਿਛੜੇ ਹੋਏ ਨੂੰ ਆਪਣੇ ਨਾਲ ਮਿਲਾ ਲਿਆ। ਉਦਰ ਸੁਆਮੀ ਪ੍ਰਭ ਕਿਰਪਾ ਧਾਰੇ, ਨਾਨਕ ਦਾਸ ਹਰ ਸਰਣ ਦੁਆਰੇ। ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡਾ ਦਾਸ ਨਾਨਕ ਵੀ ਤੁਹਾਡੀ ਸ਼ਰਨ ਆਇਆ ਹੈ, ਕਿਰਪਾ ਕਰਕੇ ਸਾਨੂੰ ਇਸ ਸੰਸਾਰ ਸਾਗਰ ਤੋਂ ਪਾਰ ਲਾ ਲਓ, ਇੱਥੋਂ ਪਾਰ ਲੰਘਾ ਲਓ। ਕਹਿੰਦੇ ਸੂਹੀ ਮਹੱਲਾ ਪੰਜਵਾਂ। ਸੰਤ ਪ੍ਰਸਾਦ ਨਿਹਚਲ ਘਰ ਪਾਇਆ, ਸਰਬ ਸੂਖ ਫਿਰ ਨਹੀਂ ਡੋਲਾਇਆ। ਗੁਰੂ ਧਿਆਏ ਹਰ ਚਰਨ ਮਨ ਚੀਨੇ, ਤਾਤੇ ਕਰਤੈ ਅਸਥਿਰ ਕੀਨੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਤੇ ਕਹਿੰਦੇ ਗੁਰੂ ਦੀ ਕਿਰਪਾ ਹੋ ਗਈ, ਉਹਨੇ ਨਿੱਜ ਘਰ ਪਾ ਲਿਆ। ਨਿੱਜ ਘਰ ਹੁੰਦਾ ਕਿ ਆਪਣੇ ਹਿਰਦੇ ਘਰ ਵਿੱਚ ਪਰਮੇਸ਼ਰ ਦਾ ਅਨੁਭਵ ਹੋ ਜਾਣਾ। ਉਹ ਜੀਵ ਫਿਰ ਕਹਿੰਦੇ ਸਾਰੇ ਸੁੱਖ ਮਾਣਦਾ, ਫਿਰ ਉਹ ਕਦੇ ਡੋਲਦਾ ਨਹੀਂ ਹੈ। ਕਹਿੰਦੇ ਉਹ ਗੁਰੂ ਦੇ ਦੱਸਿਆ ਹੋਇਆ ਪਰਮੇਸ਼ਰ ਦਾ ਨਾਮ ਧਿਆਉਂਦਾ ਤੇ ਪਰਮੇਸ਼ਰ ਦੇ ਕਹਿੰਦੇ ਚਰਨਾਂ ਨੂੰ ਆਪਣੇ ਅੰਦਰ ਅਨੁਭਵ ਕਰ ਲੈਂਦਾ ਵੀ ਮੇਰੇ ਅੰਦਰ ਵਸ ਰਹੇ ਨੇ ਪਰਮੇਸ਼ਰ ਦੇ ਚਰਨ। ਤੇ ਉਹ ਫਿਰ ਜੀਵ ਕਹਿੰਦੇ ਅਸਥਿਰ ਹੋ ਜਾਂਦਾ, ਉਹ ਫਿਰ ਡੋਲਦਾ ਨਹੀਂ ਹੈਗਾ, ਉਹਦਾ ਜਿਹੜਾ ਮਨ ਚੰਚਲਤਾਈ ਛੱਡ ਦਿੰਦਾ ਤੇ ਇੱਕ ਜਗ੍ਹਾ ਤੇ ਟਿਕਿਆ ਰਹਿੰਦਾ।
ਗੁਣ ਗਾਵਤ ਅਚੁੱਤ ਅਬਿਨਾਸੀ, ਤਾ ਤੇ ਕਾਟੀ ਜਮ ਕੀ ਫਾਸੀ। ਜਿਹੜੇ ਜੀਵ ਕਹਿੰਦੇ ਉਸ ਅਟਲ ਪਰਮੇਸ਼ਰ ਦਾ, ਨਾ ਨਾਸ਼ ਹੋਣ ਵਾਲੇ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਹਨਾਂ ਦੀ ਜਮਾਂ ਦੀ ਫਾਹੀ ਕੱਟੀ ਜਾਂਦੀ ਆ, ਉਹਨਾਂ ਨੂੰ ਕੋਈ ਆਤਮਿਕ ਮੌਤ ਨਹੀਂ ਆਉਂਦੀ, ਉਹਨਾਂ ਨੂੰ ਮੌਤ ਦਾ ਡਰ ਨਹੀਂ ਸਤਾਉਂਦਾ। ਕਰ ਕਿਰਪਾ ਲੀਨੇ ਲੜ ਲਾਏ, ਸਦਾ ਆਨੰਦ ਨਾਨਕ ਗੁਣ ਗਾਏ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੂੰ ਪਰਮੇਸ਼ਰ ਨੇ ਕਿਰਪਾ ਕਰਕੇ ਆਪਣੇ ਲੜ ਲਾ ਲਿਆ, ਉਹ ਸਦਾ ਹੀ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਜਿਸ ਦੀ ਬਰਕਤ ਉਹ ਸਦਾ ਹੀ ਆਨੰਦ ਵਿੱਚ ਰਹਿੰਦੇ ਨੇ। ਸੂਹੀ ਮਹੱਲਾ ਪੰਜਵਾਂ। ਅੰਮ੍ਰਿਤ ਬਚਨ ਸਾਧ ਕੀ ਬਾਣੀ, ਜੋ ਜੋ ਜਪੈ ਤਿਸ ਕੀ ਗਤ ਹੋਵੈ। ਹਰ ਹਰ ਨਾਮ ਚਿਤ ਰਸਨ ਬਖਾਨੀ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਗੁਰੂ ਦੀ ਬਾਣੀ ਅੰਮ੍ਰਿਤ ਬਚਨ ਨੇ। ਜੋ ਜੋ ਕਹਿੰਦੇ ਬਾਣੀ ਨੂੰ ਜਪਦੇ ਨੇ, ਉਹਨਾਂ ਦੀ ਉੱਚੀ ਆਤਮਿਕ ਅਵਸਥਾ ਬਣਦੀ ਆ। ਉਹਨਾਂ ਦੀ ਜਿਹੜੀ ਰਸਨਾ ਹੈਗੀ ਆ, ਹਮੇਸ਼ਾ ਪਰਮੇਸ਼ਰ ਦਾ ਨਾਮ ਜਪਦੀ ਆ ਤੇ ਹਮੇਸ਼ਾ ਇਸ ਬਾਣੀ ਨੂੰ ਉਚਾਰਦੀ ਆ। ਕਲੀ ਕਾਲ ਕੇ ਮਿਟੇ ਕਲੇਸਾ, ਏਕੋ ਨਾਮ ਮਨ ਮਹਿ ਪਰਵੇਸਾ। ਉਹਨਾਂ ਦੇ ਕਹਿੰਦੇ ਅੰਦਰਲੇ ਜਿਹੜੇ ਹੈਗੇ ਨੇ ਕਲੇਸ਼ ਮਨ ਦੇ ਸਾਰੇ ਖਤਮ ਹੋ ਜਾਂਦੇ ਨੇ, ਉਹਨਾਂ ਦੇ ਮਨ ਵਿੱਚ ਇੱਕ ਪਰਮੇਸ਼ਰ ਦਾ ਨਾਮ ਹੀ ਵਸ ਜਾਂਦਾ ਹੈ। ਸਾਧੂ ਧੂਰ ਮੁਖ ਮਸਤਕ ਲਾਈ, ਨਾਨਕ ਉਧਰੇ ਹਰ ਗੁਰ ਸਰਣਾਈ। ਫਿਰ ਨਾਨਕ ਜੀ ਕਹਿੰਦੇ ਨੇ, ਜਿਨ੍ਹਾਂ ਜੀਵਾਂ ਨੇ ਗੁਰੂ ਦੀ ਸ਼ਰਨ ਲਈ ਆ, ਗੁਰੂ ਦੀ ਚਰਨ ਧੂੜ ਦੇ ਵਿੱਚ ਰਹਿੰਦੇ ਨੇ, ਗੁਰੂ ਦੀ ਸੰਗਤ ਵਿੱਚ ਰਹਿੰਦੇ ਨੇ, ਕਹਿੰਦੇ ਉਹ ਇਸ ਸੰਸਾਰ ਸਾਗਰ ਨੂੰ ਤਰ ਜਾਂਦੇ ਨੇ। ਸੂਹੀ ਮਹੱਲਾ ਪੰਜਵਾਂ ਘਰ ਤੀਜਾ। ਗੋਬਿੰਦਾ ਗੁਣ ਗਾਓ ਦਿਆਲਾ, ਦਰਸ਼ਨ ਦੇਹ ਪੂਰਨ ਕਿਰਪਾਲਾ। ਰਹਾਉ। ਹੇ ਕਹਿੰਦੇ ਧਰਤੀ ਨੂੰ ਪਾਲਣਹਾਰੇ, ਹੇ ਦਿਆਲ ਪਰਮੇਸ਼ਰ ਜੀ, ਅਸੀਂ ਤੇਰੇ ਗੁਣ ਗਾਉਂਦੇ ਰਹੀਏ। ਤੁਸੀਂ ਸਾਡੇ ਤੇ ਕਿਰਪਾ ਕਰੋ ਤੇ ਸਾਨੂੰ ਹਮੇਸ਼ਾ ਹੀ ਆਪਣਾ ਦਰਸ਼ਨ ਦਿੰਦੇ ਰਹੋ। ਕਰ ਕਿਰਪਾ ਤੁਮ ਹੀ ਪ੍ਰਤਪਾਲਾ, ਜੀਉ ਪਿੰਡ ਸਭ ਤੁਮਰਾ ਮਾਲਾ।
ਕਹਿੰਦੇ ਹੇ ਜੀਵਾਂ ਦੀ ਪ੍ਰਤਪਾਲਣਾ ਕਰਨ ਵਾਲੇ ਸੁਆਮੀ ਜੀ, ਤੁਸੀਂ ਹੀ ਕਿਰਪਾ ਕਰੋ। ਕਹਿੰਦੇ ਸਾਡਾ ਕਹਿੰਦੇ ਇਹ ਜਿੰਦ ਸਰੀਰ ਇਹ ਸਭ ਤੁਹਾਡੀ ਹੀ ਅਮਾਨਤ ਹੈ। ਅੰਮ੍ਰਿਤ ਨਾਮ ਚਲੈ ਜਪ ਨਾਲਾ, ਨਾਨਕ ਜਾਚੈ ਸੰਤ ਰਵਾਲਾ। ਫਿਰ ਨਾਨਕ ਜੀ ਕਹਿੰਦੇ ਅਸੀਂ ਤੇਰੇ ਸੰਤ ਜਨਾਂ ਦੀ ਚਰਨ ਧੂੜ ਚਾਹੁੰਦੇ ਹਾਂ, ਕਿਉਂਕਿ ਉਹਨਾਂ ਦੀ ਸੰਗਤ ਵਿੱਚ ਨਾਮ ਜਪਿਆ ਜਾਂਦਾ ਹੈ। ਕਹਿੰਦੇ ਇਹ ਅੰਮ੍ਰਿਤ ਰੂਪੀ ਨਾਮ ਜਪੀਏ, ਇਹ ਸਾਡੇ ਨਾਲ ਰਹਿੰਦਾ ਹੈ, ਇਹਨੂੰ ਕੋਈ ਚੁਰਾ ਨਹੀਂ ਸਕਦਾ ਸਾਡੇ ਕੋਲੋਂ। ਨਾਮ ਧਨ ਇਸ ਤਰ੍ਹਾਂ ਦਾ ਹੈ, ਇਹ ਜਿਸ ਜੀਵ ਨੇ ਇਕੱਠਾ ਕਰ ਲਿਆ ਉਹਦਾ ਬਣ ਗਿਆ, ਉਹਦੇ ਕੋਲੋਂ ਕੋਈ ਇਹਨੂੰ ਖੋਹ ਨਹੀਂ ਸਕਦਾ, ਚੁਰਾ ਨਹੀਂ ਸਕਦਾ। ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਤਿਸ ਬਿਨ ਦੂਜਾ ਅਵਰ ਨ ਕੋਈ, ਆਪੇ ਥੰਮੈ ਸੱਚਾ ਸੋਈ। ਹਰ ਹਰ ਨਾਮ ਮੇਰਾ ਆਧਾਰ, ਕਰਨ ਕਾਰਨ ਸਮਰੱਥ ਅਪਾਰ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੇਰੇ ਤੋਂ ਬਿਨਾਂ ਹੋਰ ਦੂਜਾ ਨਹੀਂ ਕੋਈ ਜੋ ਮੈਨੂੰ ਆਸਰਾ ਦੇ ਸਕੇ। ਤੂੰ ਹੀ ਇੱਕ ਸੱਚਾ ਹੈ, ਸਦਾ ਦੇ ਰਹਿਣ ਵਾਲਾ, ਜੋ ਸਾਨੂੰ ਸਹਾਰਾ ਦਿੰਦਾ ਹੈ। ਤੇਰਾ ਨਾਮ ਹੀ ਮੈਨੂੰ ਸਹਾਰਾ ਦਿੰਦਾ ਹੈ, ਮੇਰਾ ਆਸਰਾ ਹੈ। ਤੂੰ ਸਭ ਕੁਛ ਕਰਨ ਕਾਰਨ ਸਮਰੱਥ ਹੈ, ਅਪਰੰਪਰ ਹੈ। ਸਭ ਰੋਗ ਮਿਟਾਵੇ ਨਵਾਂ ਨਿਰੋਆ, ਨਾਨਕ ਰੱਖਾ ਆਪੇ ਹੋਆ। ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਦੇ ਸਿਰ ਤੇ ਆਪ ਹੱਥ ਰੱਖਦਾ ਹੈ, ਉਸ ਜੀਵ ਦੇ ਸਾਰੇ ਰੋਗ ਖਤਮ ਕਰ ਦਿੰਦਾ ਹੈ। ਉਹ ਜੀਵ ਆਤਮਿਕ ਤੌਰ ਤੇ ਹਮੇਸ਼ਾ ਲਈ ਨਵਾਂ ਨਰੋਆ ਹੋ ਜਾਂਦਾ ਹੈ। ਸੂਹੀ ਮਹੱਲਾ ਪੰਜਵਾਂ। ਦਰਸ਼ਨ ਕੋ ਲੋਚੈ ਸਭ ਕੋਈ, ਪੂਰੈ ਭਾਗ ਪ੍ਰਾਪਤ ਹੋਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ ਕਿ ਪਰਮੇਸ਼ਰ ਦੇ ਦਰਸ਼ਨ ਨੂੰ ਸਭ ਕੋਈ ਤਾਂਘਦਾ ਹੈ, ਸਭ ਕੋਈ ਚਾਹੁੰਦਾ ਸਾਨੂੰ ਪਰਮੇਸ਼ਰ ਦਾ ਦਰਸ਼ਨ ਹੋਏ, ਪਰ ਕਹਿੰਦੇ ਪ੍ਰਾਪਤ ਉਹਨਾਂ ਨੂੰ ਹੁੰਦਾ ਜਿਨ੍ਹਾਂ ਦੇ ਵੱਡੇ ਭਾਗ ਨੇ, ਪੂਰਬਲੇ ਕਰਮ ਨੇ, ਭਾਗਾਂ ਵਿੱਚ ਲਿਖਿਆ ਹੈ ਮਿਲਾਪ। ਸਿਆਮ ਸੁੰਦਰ ਤਜ ਨੀਂਦ ਕਿਉ ਆਈ, ਮਹਾ ਮੋਹਨੀ ਦੂਤਾ ਲਾਈ। ਕਹਿੰਦੇ ਉਸ ਪਰਮੇਸ਼ਰ ਨੂੰ ਭੁਲਾ ਕੇ ਤੈਨੂੰ ਮਾਇਆ ਦੀ ਨੀਂਦ ਵਿੱਚ ਕਿਉਂ ਤੂੰ ਸੁੱਤਾ ਹੈ? ਇਹ ਮਾਇਆ ਜੋ ਕਹਿੰਦੇ ਤੈਨੂੰ ਤੇਰੇ ਪੰਜ ਵਿਕਾਰਾਂ ਨੇ ਪਿੱਛੇ ਲਾਈ ਆ। ਕਿਸ ਤਰ੍ਹਾਂ ਕਹਿੰਦੇ ਇਸ ਮਾਇਆ ਦੀ ਨੀਂਦ ਵਿੱਚ ਸੌਂ ਗਿਆ, ਉਸ ਕਹਿੰਦੇ ਪਿਆਰੇ ਪਰਮੇਸ਼ਰ ਨੂੰ ਭੁਲਾ ਕੇ।
ਪ੍ਰੇਮ ਵਿਛੋਹਾ ਕਰਤ ਕਸਾਈ, ਨਿਰਦੈ ਜੰਤ ਤਿਸ ਦਇਆ ਨ ਪਾਈ। ਕਹਿੰਦੇ ਜਿਸ ਜੀਵ ਦੇ ਅੰਦਰ ਪ੍ਰੇਮ ਨਹੀਂ ਹੈ ਪਰਮੇਸ਼ਰ ਦੇ ਲਈ, ਉਹ ਜਿਸ ਤਰ੍ਹਾਂ ਇੱਕ ਤਰ੍ਹਾਂ ਅੰਦਰੋਂ ਕਸਾਈ ਬਣਿਆ ਹੈ, ਉਹ ਕਹਿੰਦੇ ਜਿਹੜਾ ਜੀਵ ਹੈ ਉਹ ਨਿਰਦਈ ਬਣ ਜਾਂਦਾ, ਉਹਦੇ ਅੰਦਰ ਕਿਸੇ ਲਈ ਦਇਆ ਨਹੀਂ ਰਹਿੰਦੀ ਹੈ, ਜੋ ਪਰਮੇਸ਼ਰ ਨੂੰ ਯਾਦ ਨਹੀਂ ਰੱਖਦਾ। ਅਨੇਕ ਜਨਮ ਬੀਤੀਅਨ ਭਰਮਾਈ, ਘਰ ਵਾਸ ਨ ਦੇਵੈ ਦੁੱਤਰ ਮਾਈ। ਕਹਿੰਦੇ ਜੀਵ ਅਨੇਕਾਂ ਜਨਮਾਂ ਤੋਂ ਭਟਕਦਾ ਆ ਰਿਹਾ ਹੈ। ਜਿਹੜੀ ਇਹ ਮਾਇਆ ਕਹਿੰਦੇ ਇਹ ਜੀਵ ਨੂੰ ਉਹਦੇ ਹਿਰਦੇ ਘਰ ਵਿੱਚ ਟਿਕਣ ਨਹੀਂ ਦਿੰਦੀ, ਜਿੱਥੇ ਪਰਮੇਸ਼ਰ ਦਾ ਵਾਸਾ ਹੈ ਉੱਥੇ ਪਰਮੇਸ਼ਰ ਨਾਲ ਮਿਲਾਪ ਹੋਣਾ ਨਾ, ਪਰ ਇਹ ਮਾਇਆ ਨਹੀਂ ਟਿਕਣ ਦਿੰਦੀ ਜੀਵ ਨੂੰ, ਉਹਨੂੰ ਅੱਗੇ ਤੋਂ ਅੱਗੇ ਜਨਮਾਂ ਵਿੱਚ ਭਟਕਾਈ ਫਿਰਦੀ ਹੈ। ਦਿਨ ਰੈਨ ਆਪਣਾ ਕੀਆ ਪਾਈ, ਕਿਸ ਦੋਸ ਨ ਦੀਜੈ ਕਿਰਤ ਪਵਾਈ। ਕਹਿੰਦੇ ਹੇ ਜੀਵ, ਤੂੰ ਆਪਣਾ ਬੀਜਿਆ ਹੋਇਆ ਵੱਢ ਰਿਹਾ ਹੈ। ਜੋ ਤੂੰ ਇਸ ਤਰ੍ਹਾਂ ਜਨਮਾਂ ਜਨਮਾਂ ਵਿੱਚ ਭਟਕ ਰਿਹਾ ਹੈ, ਇਹਦੇ ਲਈ ਤੂੰ ਕਿਸੇ ਨੂੰ ਦੋਸ਼ ਨਹੀਂ ਦੇ ਸਕਦਾ। ਇਹ ਤੇਰੇ ਆਪਣੇ ਕੀਤੇ ਹੋਏ ਕਰਮਾਂ ਦਾ ਫਲ ਹੈ ਜੋ ਤੂੰ ਭੁਗਤ ਰਿਹਾ ਹੈ। ਸੁਣ ਸਾਜਨ ਸੰਤ ਜਨ ਪਾਈ, ਚਰਨ ਸਰਣ ਨਾਨਕ ਗਤ ਪਾਈ। ਕਹਿੰਦੇ ਹੇ ਸੱਜਣ, ਹੇ ਮੇਰੇ ਸੰਤ ਜਨ ਮਿੱਤਰ ਭਾਈ, ਨਾਨਕ ਜੀ ਕਹਿੰਦੇ ਨੇ ਜਦੋਂ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਈਏ, ਪਰਮੇਸ਼ਰ ਦੇ ਚਰਨਾਂ ਦੇ ਨਾਲ ਪ੍ਰੇਮ ਹੋ ਜਾਏ, ਫਿਰ ਜੀਵ ਕਹਿੰਦੇ ਸਭ ਤੋਂ ਉੱਚੀ ਆਤਮਿਕ ਅਵਸਥਾ ਪਾ ਲੈਂਦਾ ਹੈ। ਫਿਰ ਉਸ ਨੂੰ ਆਵਾਗਮਨ ਦਾ ਚੱਕਰ ਸਤਾਉਂਦਾ ਨਹੀਂ, ਉਹਨੂੰ ਮੁੜ ਮੁੜ ਜਨਮ ਮਰਨ ਦੇ ਚੱਕਰ 'ਚ ਨਹੀਂ ਪੈਣਾ ਪੈਂਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।